ਸ਼ਲੋਕ ਮਹੱਲਾ ਤੀਜਾ। ਅਭਿਆਗਤ ਇਹ ਨਾ ਆਖੀਅਨ।
ਤੀਜੇ ਪਾਤਸ਼ਾਹ ਦੇ ਪਾਸ ਮਾਈ ਦਾਸ ਵੈਸ਼ਨੋ ਆਇਆ। ਇਹਨ ਗੁਰੂ ਸਾਹਿਬ ਦੇ ਲੰਗਰ ਵਿੱਚੋਂ ਪ੍ਰਸ਼ਾਦਾ ਨਾ ਛਕਣਾ ਚਾਹਿਆ ਜਾਂ ਹੋਰ ਅਭਿਆਗਤ ਮਹਾਰਾਜ ਦੀ ਸ਼ਰਨ ਵਿੱਚ ਆਏ। ਜਿਸ ਵਕਤ ਇਹ ਆਏ ਸਨ, ਉਸ ਵੇਲੇ ਸੁੱਕਾ ਸਿੱਧਾ ਗੁਰੂ ਕੇ ਲੰਗਰ ਵਿੱਚ ਸੀ ਅਤੇ ਇਹਨਾਂ ਨੇ ਕਿਹਾ ਜੀ ਅਸੀਂ ਤਾਂ ਨਹੀਂ ਸਿੱਖਾਂ ਦਾ ਜੱਟਾਂ ਦਾ ਬਣਾਇਆ ਛਕਣਾ, ਆਪ ਸੋਮ ਪਾਕੀ ਹੈ, ਆਪ ਦਾ ਬਣਾ ਕੇ ਖਾਵਾਂਗੇ, ਸਾਨੂੰ ਰਸਤ ਦੇ ਦਿਓ। ਸਤਿਗੁਰੂ ਸਾਹਿਬ ਜੀ ਨੂੰ ਉਸ ਵੇਲੇ ਲੰਗਰ ਚੋਂ ਜਿੰਨਾ ਮੰਗੀ ਇਹਨਾਂ ਨੇ ਰਸਤ ਪੰਜਵਾਂ ਖੰਡ ਆਦਿਕ ਦਵਾ ਦਿੱਤੇ। ਇਸ ਪ੍ਰਕਾਰ ਜਦੋਂ ਇਹ ਬਣਾ ਕੇ ਭੋਜਨ ਛਕਣ ਲੱਗੇ, ਉਦੋਂ ਪ੍ਰੇਮੀਆਂ ਨੇ ਆ ਕੇ ਮਠਿਆਈ ਸੰਗਤ ਵਿੱਚ ਲੰਗਰ ਮਠਿਆਈ ਦਾ ਕੀਤਾ। ਉਹ ਮਠਿਆਈ ਕਚੌਰੀਆਂ ਪੂਰੀਆਂ ਆਦਿਕ ਸੰਗਤ ਵਿੱਚ ਬਹੁਤ ਮਠਿਆਈ ਵਰਤੀ। ਇਹ ਛਕ ਕੇ ਆਏ, ਪੰਗਤ ਲੱਗੀ ਵੇਖ ਕੇ ਕਹਿਣ ਲੱਗੇ, ਮਹਾਰਾਜ ਸਾਡੇ ਨਾਲ ਇੰਨਾ ਸਾਨੂੰ ਸੁੱਕੀ ਰਸਤ ਦਿੱਤੀ ਤੇ ਸੰਗਤਾਂ ਮਠਿਆਈ ਖਾਂਦੀਆਂ, ਸਾਨੂੰ ਅਭਿਆਗਤ ਨਾ ਸਮਝਿਆ। ਗੁਰੂ ਸਾਹਿਬ ਜੀ ਨੇ ਉਸ ਵੇਲੇ ਉੱਤਰ ਦਿੱਤਾ, ਸਾਧ ਸੰਗਤ ਜੀ, ਇਹ ਇੱਕ ਅਭਿਆਗਤ ਕਹਾਉਣ ਵਾਲਿਆਂ ਦਾ ਪ੍ਰਸੰਗ ਹੈ। ਮਾਈ ਦਾਸ ਦਾ ਵੈਸ਼ਨੋ ਦਾ ਜਿਹੜਾ ਪ੍ਰਸੰਗ ਹੈ, ਉਹ ਗੁਰੂ ਅੰਗਦ ਸਾਹਿਬ ਦੇ ਲੰਗਰ 'ਚ ਪ੍ਰਸ਼ਾਦ ਨਹੀਂ ਸੀ, ਗੁਰੂ ਅਮਰਦਾਸ ਜੀ ਦੇ ਲੰਗਰ 'ਚ ਪ੍ਰਸ਼ਾਦ ਨਹੀਂ ਛਕਿਆ, ਫਿਰ ਕ੍ਰਿਸ਼ਨ ਜੀ ਦੇ ਦਰਸ਼ਨ ਨਹੀਂ ਸੀ ਹੋਏ ਅਤੇ ਕ੍ਰਿਸ਼ਨ ਭਗਵਾਨ ਨੇ ਉਹਦੇ ਤਾਂ ਹੀ ਕਿਹਾ ਵੀ ਜਿੰਨਾ ਚਿਰ ਗੁਰੂ ਸੱਚੇ ਪਾਤਸ਼ਾਹ ਦਰਸ਼ਨ ਨਹੀਂ ਨਾ ਤੂੰ ਕਰਦਾ, ਸਾਡਾ ਸਰੂਪ ਚੋਂ ਬੇਮੁਖ ਹੈ, ਓਨਾ ਚਿਰ ਮਾਈ ਦਾਸ ਤੇਰੀ ਮੁਕਤ ਨਹੀਂ ਹੋਣੀ, ਨਾ ਮੇਰੇ ਦਰਸ਼ਨ ਹੋਣ। ਗੁਰੂ ਸਾਹਿਬ ਦੀ ਸ਼ਰਨ ਆਇਆ ਸੀ ਮਾਈ ਦਾਸ। ਉਸ ਵੇਲੇ ਗੁਰੂ ਸਾਹਿਬ ਦੇ ਲੰਗਰੋਂ ਜਦੋਂ ਪ੍ਰਸ਼ਾਦਾ ਛਕਿਆ, ਸਤਿਗੁਰਾਂ ਦੇ ਚੁਬਾਰੇ 'ਚ ਗਿਆ, ਜੋ ਦਰਸ਼ਨ ਕੀਤੇ, ਹਜ਼ਾਰਾਂ ਮੂੰਹਾਂ ਵਾਲਾ, ਹਜ਼ਾਰਾਂ ਹੱਥਾਂ ਬਾਹਾਂ ਵਾਲਾ ਮਹਾਰਾਜ ਮਾਇਆ ਸਬਲ ਆਪ ਦਾ ਸਰੂਪ ਵਿਖਾਇਆ। ਮਾਈ ਦਾਸ ਦੇਖ ਕੇ ਸਹਾਰ ਨਹੀਂ ਸਕਿਆ, ਬੇਹੋਸ਼ ਹੋ ਕੇ ਡਿੱਗ ਪਿਆ ਸੀ। ਫਿਰ ਗੁਰੂ ਅਮਰਦਾਸ ਸਾਹਿਬ ਨੇ ਆਪਣਾ ਚਰਨ ਛੁਹਾ ਕੇ ਮਾਈ ਦਾਸ ਨੂੰ ਤਗੜਾ ਸਾਵਧਾਨ ਕਰਕੇ ਬ੍ਰਹਮ ਗਿਆਨ ਬਖਸ਼ਿਆ ਸੀ। ਇੱਕ ਮੰਜੀ ਵੀ ਇਹਨੂੰ ਬਖਸ਼ੀ ਸੀ ਬਾਹੀਆਂ ਮੰਜੀਆਂ ਵਿੱਚੋਂ। ਇਸ ਪ੍ਰਕਾਰ ਇਹ ਅਭਿਆਗਤਾਂ ਦਾ ਪ੍ਰਕਰਨ ਹੈ। ਇਹਦੇ ਨਾਲ ਉਥਾਨਕਾ ਵਾਲੇ ਨੇ ਲਿਖਿਆ ਹੈ, ਪਰ ਇਹ ਅਭਿਆਗਤਾਂ ਦਾ ਪ੍ਰਸੰਗ ਹੈ, ਸੁਣੋ ਆਪ।
ਸ਼ਲੋਕ ਮਹੱਲਾ ਤੀਜਾ। ਅਭਿਆਗਤ ਇਹ ਨਾ ਆਖੀਅਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਭਾਈ, ਤੁਸੀਂ ਅਭਿਆਗਤ ਅਬ ਨਾਮ ਹਿਰਦੇ ਦੇ ਇੱਛਾ ਅਨੁਸਾਰ ਬਿਨਾਂ ਸੱਦੇ ਤੋਂ ਬੁਲਾਏ ਤੋਂ ਜਿਹੜੇ ਆਗਤ ਆ ਕੇ ਪ੍ਰਾਪਤ ਹੋਣ, ਆ ਕਰਕੇ ਪ੍ਰਾਪਤ ਹੋਣ, ਬਿਨਾਂ ਬੁਲਾਏ ਤੋਂ ਜਿਹੜੇ ਆਉਣ, ਉਹਨਾਂ ਦਾ ਨਾਂ ਅਭਿਆਗਤ ਹੁੰਦਾ ਹੈ। ਜਿਨ੍ਹਾਂ ਨੂੰ ਨਿੰਦਾ ਨਾ ਦਿੱਤਾ ਜਾਵੇ, ਆਪ ਹੀ ਆ ਕੇ ਪ੍ਰਾਪਤ ਹੋ ਜਾਣ। ਸੁਤੇ ਪ੍ਰਾਪਤ ਹੋਣ ਵਾਲੇ ਅਤਿਥੀਆਂ ਦਾ ਨਾਂ ਅਭਿਆਗਤ ਹੈ। ਮਹਾਰਾਜ ਅਭਿਆਗਤਾਂ ਦੇ ਲੱਖਣ ਕਰਦੇ ਹੋ, ਸੁਣੋ ਹੇ ਪਸੰਤੋ।
ਅਭਿਆਗਤ ਇਹ ਨਾ ਆਖੀਅਨ।
ਉਹ ਅਭਿਆਗਤ ਸਾਧੂ ਬਰਗਤ ਅਤਿਥੀ ਨਹੀਂ ਕਹਾ ਸਕਦਾ।
ਜਿਨ ਕੇ ਚਿਤ ਮਹਿ ਭਰਮ,
ਜਿਨ੍ਹਾਂ ਦੇ ਚਿੱਤ 'ਚ ਐਡਾ ਭਰਮ ਪਿਆ ਵੀ ਸਾਨੂੰ ਮਠਿਆਈ ਨਹੀਂ ਦਿੱਤੀ, ਸਾਨੂੰ ਸੁੱਕਾ ਸੀਧਾ ਦਿੱਤਾ, ਇੰਨਾ ਲੰਗਰ ਦੇ ਵਿੱਚ ਭਰਮ ਰੱਖਦੇ ਹੋ ਤੁਸੀਂ, ਸੰਸਾ ਕਰਦੇ ਹੋ।
ਤਿਸ ਦੈ ਦਿੱਤੈ ਨਾਨਕਾ,
ਗੁਰੂ ਸਾਹਿਬ ਜੀ ਕਹਿੰਦੇ ਇਹ ਜਿਹਦੇ ਦੇਣੇ ਕਰਕੇ
ਤੇਹੋ ਜਿਹਾ ਧਰਮ।
ਦੇਣ ਵਾਲੇ ਦਾ ਪੁੰਨ ਵੀ ਇਹੋ ਜਿਹਾ ਹੁੰਦਾ ਹੈ। ਉਹ ਜਿਹੇ ਨੂੰ ਦਾਨ ਦੇਣ ਦਾ ਵੀ ਕੋਈ ਫਾਇਦਾ ਨਹੀਂ ਪਖੰਡੀ ਨੂੰ, ਉਹ ਜਿਹਾ ਪੁੰਨ ਉਸ ਦਾ ਲੱਗਣਾ ਹੈ। ਇਸੇ ਪ੍ਰਕਾਰ ਇੱਕ ਸਾਧ ਸੰਗਤ ਜੀ ਕੋਈ ਪਖੰਡੀ ਸਾਧੂ ਸੀ, ਅਭਿਆਗਤ ਆਪਣੇ ਆਪ ਨੂੰ ਕਹਾਉਂਦਾ ਸੀ। ਉਸ ਨੇ ਜਦੋਂ ਬਾਹਰ ਆ ਕੇ ਬੈਠਾ, ਮਾਈ ਨੇ ਕਿਹਾ ਮੈਂ ਵੀ ਇਸ ਅਭਿਆਗਤ ਨੂੰ ਛਕਾ ਦਿਆਂ, ਸੁਣਿਆ ਵੀ ਜਿਹੜੇ ਅਭਿਆਗਤ ਨੂੰ ਖਵਾਉਂਦੇ ਉਹਨੂੰ ਬਵਾਨ ਆਉਂਦੇ ਆ। ਇਹ ਲੈ ਕੇ ਮਾਈ ਸਾਧ ਸੰਗਤ ਜੀ ਉਹ ਸੰਤ ਨੂੰ ਪਖੰਡੀ ਨੂੰ ਘਰ ਲੈ ਗਈ ਤੇ ਲਿਜਾ ਕੇ ਛੋਲਿਆਂ ਦੀਆਂ ਰੋਟੀਆਂ ਰੱਖਤੀਆਂ, ਅੱਗੇ ਨਾ ਪਾਣੀ ਪਾਇਆ ਤੇ ਘਰ ਦੁੱਧ ਸੀ, ਸਭ ਕੁਝ ਸੀ, ਮੱਖਣ ਸੀ, ਤੇ ਕੋਠੇ ਤੇ ਚੜ੍ਹ ਗਈ। ਇਹ ਕਹਿੰਦਾ ਮਾਈ ਆ ਇੱਥੇ, ਕਹਿੰਦੇ ਆਉਣੀ ਆ ਭਾਈ, ਇਹ ਕੀ ਗੱਲ ਹੈ? ਛੰਨਾ ਇਹਨ ਗੁਆਂਢੀਆਂ ਦਾ ਚੁਰਾ ਲਿਆ ਸੀ ਇਸ ਮਾਈ ਨੇ। ਉਸ ਵਕਤ ਇਹਨ ਸਾਧ ਪਖੰਡੀ ਨੇ ਕੀ ਕੀਤਾ, ਕੁੱਤੇ ਨੂੰ ਰੋਟੀ ਪਾਤੀ, ਮਲਾਈ ਉੱਤੋਂ ਉੱਤੋਂ ਦੁੱਧ ਲਾ ਲਈ ਤੇ ਮੱਖਣੀ ਲੈ ਕੇ ਖਾ ਪੀ ਕੇ ਐਨ ਤ੍ਰਿਪਤ ਹੋ ਕੇ ਬੈਠ ਗਿਆ। ਤੇ ਮਾਈ ਨੂੰ ਕਹਿਣ ਲੱਗਾ, ਮਾਈ ਚੋਲਾ ਪੜ੍ਹਦੇ ਆ, ਆ ਫਿਰ ਹੁਣ। ਕਹਿਣ ਲੱਗੀ ਭਾਈ ਮੈਨੂੰ ਵੇਖ ਲੈਣ ਦੇ ਬਵਾਨ ਕਿੱਧਰੋਂ ਆਉਂਦੇ ਆ। ਉਹ ਕਹਿਣ ਲੱਗਾ ਠੀਕ ਮਾਈ, ਤੇਰੇ ਵਰਗੀ ਸਤੀ ਨੂੰ ਤੇ ਮੇਰੇ ਵਰਗੇ ਸਾਧ ਨੂੰ ਜ਼ਰੂਰ ਬਵਾਨ ਹੋਣਗੇ। ਉੱਥੇ ਲਿਖਿਆ ਐਰਨ ਕੀ ਚੋਰੀ ਕਰੇ ਸੂਈ ਕਰਦੀ ਦਾਨ, ਕੋਠੇ ਕੋਠੇ ਚੜ੍ਹ ਕੇ ਤੱਕਣ ਲੱਗੀ ਕਿੱਧਰੋਂ ਆਉਣ ਬਵਾਨ। ਐਰਨ ਦੀ ਚੋਰੀ ਕਰਨ ਵਾਂਗੂ ਕਹਿਣ ਲੱਗੇ ਛੰਨਾ ਤਾਂ ਗੁਆਂਢਣ ਦਾ ਚੱਕ ਲਿਆਈ ਹੈ ਤੇ ਸੂਈ ਜਿੰਨਾ ਦਾਨ ਤਾਂ ਛੋਲਿਆਂ ਦੀ ਰੋਟੀ ਮੇਰੇ ਅੱਗੇ ਰੱਖਤੀ ਹੈ, ਮੈਂ ਵੀ ਸਤੀ ਹੈ ਤੇ ਤੂੰ ਵੀ ਦਾਨੀ ਹੈ, ਇਹ ਮੈਂ ਸੰਤੋਖੀ ਨੂੰ ਖਾਧਾ, ਕੁੱਤੇ ਨੂੰ ਪਾਤੀ ਰੋਟੀ ਤੇ ਤੇਰੀ ਸਾਰੀ ਮੱਖਣੀ ਉੱਤੋਂ ਲਾਹ ਕੇ ਉਹ ਖਾ ਲਈ ਹੈ, ਮਲਾਈ ਵਾਲਾ ਦੁੱਧ ਪੀ ਲਿਆ, ਕਿਉਂ ਨਾ ਤੈਨੂੰ ਬਵਾਨ ਆਉਣਗੇ ਇਹ ਜੇ ਮੇਰੇ ਸੰਤ ਨੂੰ ਖਵਾਉਣ ਦੇ। ਸੋ ਹਜ਼ੂਰ ਫਰਮਾਉਂਦੇ ਹਨ ਇਹ ਤਿੰਨ ਕੇ ਦਿੱਤੇ ਨਾਨਕਾ,
ਅਭਿਆਗਤ ਇਹ ਨਾ ਤਿਨ ਕੈ ਤਿਨ ਤਿਸ ਦੈ ਦਿੱਤੈ ਨਾਨਕਾ,
ਇਹਾਂ ਜਿਹਾਂ ਨੂੰ ਦਾਨ ਦਿੱਤਾ ਹੋਇਆ ਗੁਰੂ ਸਾਹਿਬ ਜੀ ਕਹਿੰਦੇ ਹਨ ਉਹ ਜਿਹਾ ਹੀ ਧਰਮ ਪੁੰਨ ਹੋਣਾ ਲੱਗਣਾ ਨਾ, ਜਿਹਾ ਜਿਹਾ ਮਾਈ ਨੇ ਛੰਨਾ ਚੋਰੀ ਕੀਤੀ ਸੀ ਤੇ ਸਾਧ ਨੂੰ ਛੋਲਿਆਂ ਵਾਲੀ ਰੋਟੀ ਦਿੱਤੀ ਸੀ, ਉਹਨ ਕੁੱਤਿਆਂ ਨੂੰ ਪਾ ਕੇ ਮੱਖਣੀ ਤੇ ਦੁੱਧ ਪੀ ਗਿਆ।
ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ,
ਹਾਂਜੀ,
ਅਭੈ ਨਿਰੰਜਨ ਪਰਮ ਪਦ,
ਜਿਹੜਾ ਭੈ ਤੋਂ ਰਹਿਤ ਪਰਮੇਸ਼ਰ ਹੈ ਤੇ ਨਿਰੰਜਨ ਸਰੂਪ ਹੈ, ਪਰਮ ਪਦ ਉਹਦੀ ਕੈਵਲ ਮੋਖ ਰੂਪ ਪਰਮ ਪਦਵੀ ਜੋ ਜੀਵਨ ਮੁਕਤੀ ਰੂਪ ਕੈਵਲ ਮੋਖ ਰੂਪ ਪਦਵੀ ਹੈ।
ਤਾ ਕਾ ਭੂਖਾ ਹੋਏ,
ਜਿਹੜਾ ਉਹਦਾ ਜਗਿਆਸੂ ਬਣ ਕੇ ਭੁੱਖਾ ਗੁਰਾਂ ਤੋਂ ਹੋਵੇ, ਬ੍ਰਹਮ ਵਿਦਿਆ ਰੂਪੀ ਭੋਜਨ ਨੂੰ ਖਾ ਕੇ ਤ੍ਰਿਪਤ ਹੋਣ ਵਾਲਾ ਹੋਵੇ।
ਤਿਸ ਕਾ ਭੋਜਨ ਨਾਨਕਾ,
ਇਹੋ ਜਿਹੇ ਮਹਾਤਮਾ ਦਾ ਜਿਹੜਾ ਭੋਜਨ ਛਕਾਉਣਾ ਨਾ, ਗੁਰੂ ਸਾਹਿਬ ਜੀ ਕਹਿੰਦੇ ਹਨ ਕਿਸੇ ਕਿਸੇ ਬਿਰਲੇ ਨੂੰ ਭਾਗਾਂ 'ਚ ਪ੍ਰਾਪਤ ਹੁੰਦਾ ਹੈ।
ਵਿਰਲਾ ਪਾਏ ਕੋਏ।
ਉਸ ਦਾ ਜਿਹੜਾ ਭੋਜਨ ਖੁਆਇਆ ਹੋਇਆ ਉਹ ਪਰਮੇਸ਼ਰ ਨੂੰ ਅਰਪਣ ਹੈ, ਸਖਿਆਤ। ਕਿਉਂ ਕੋਈ ਕੋਈ ਬਿਰਲੇ ਵਾਲੇ ਪੁਰਸ਼ ਨੂੰ ਪ੍ਰਾਪਤ ਹੁੰਦਾ ਇਹੋ ਜਿਹੇ ਮਹਾਤਮਾ ਦੀ ਸੇਵਾ ਕਰਨ ਦਾ ਫਲ। ਉਸ ਦਾ ਭੋਜਨ ਕੀ ਹੈ? ਬ੍ਰਹਮ ਗਿਆਨ। ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਕੋਈ ਕੋਈ ਬਿਰਲਾ ਬ੍ਰਹਮ ਗਿਆਨ ਰੂਪੀ ਫਲ ਪਾ ਕੇ ਮੁਕਤ ਹੁੰਦਾ ਹੈ, ਨਹੀਂ ਤਾਂ ਦੁਨੀਆ ਸਕਾਮੀ ਲੋਕ ਕਾਮਨਾ 'ਚ ਹੀ ਫਸੇ ਦੇਖੀਦੇ ਹਨ।
ਮਹੱਲਾ ਤੀਜਾ। ਅਭਿਆਗਤ ਇਹ ਨਾ ਆਖੀਆਂ
ਹੇ ਭਾਈ, ਅਭਿਆਗਤ ਸੁਤੇ ਅਤਿਥੀ ਆਏ ਹੋਏ ਪ੍ਰਾਪਤ ਇਹ ਨਹੀਂ ਕਹੀਦੇ।
ਜੇ ਪਰ ਘਰ ਭੋਜਨ ਕਰੇਨ।
ਜਿਹੜੇ ਪਰਾਏ ਘਰਾਂ ਵਿੱਚ ਹੀ ਰੋਟੀ ਪਾਣੀ ਖਾਣ ਵਿੱਚ ਹੀ, ਜਿਵੇਂ ਆਪਾਂ ਨਿਉਂਦੇ ਖਾਂਦੇ ਹਾਂ, ਇਸੇ ਪ੍ਰਕਾਰ ਨਿਉਂਦੇ ਖਾਣ ਤੋਂ ਹੀ ਲੱਕ ਬੰਨਿਆ ਹੋਵੇ ਵਿਹਲੜੀ ਰਹਿਣ ਜਿਹੜੇ, ਉਹ ਅਭਿਆਗਤ ਨਹੀਂ ਕਹਾ ਸਕਦੇ।
ਉਦਰੈ ਕਾਰਨ ਆਪਣੇ
ਮਹਾਰਾਜ ਸਾਹਿਬ ਕਹਿੰਦੇ ਪੇਟ ਤੋਰਨ ਵਾਸਤੇ ਆਪਣੇ ਬਹਿਲੇ ਬਹੁਤੇ ਭੇਖ ਬਣਾਉਂਦੇ ਆ, ਬੇਅੰਤ ਭੇਖਾਂ ਨੂੰ ਜਿਹਾ ਜੀ ਰੁੱਤ ਆਈ ਉਹੋ ਜਿਹੇ ਬਣ ਗਏ, ਇਸ ਪ੍ਰਕਾਰ ਦੇ ਭੇਖ ਕਰਦੇ ਹਨ ਜਿਹੜੇ।
ਬਹਿਲੇ ਭੇਖ ਕਰੇਨ।
ਫੇਰ ਪੜ੍ਹੋ,
ਅਭਿਆਗਤ ਇਹ ਨਾ ਆਖੀਆਂ
ਇਹ ਅਭਿਆਗਤ ਅਤਿਥੀ ਨਹੀਂ ਕਹਾ ਸਕਦੇ।
ਜੇ ਪਰ ਘਰ ਭੋਜਨ ਕਰੇਨ।
ਜਿਹੜੇ ਪਰਾਏ ਘਰਾਂ ਵਿੱਚ ਦੇਵੀ ਦੇਵਤਿਆਂ ਦੀ ਉਪਾਸਨਾ, ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਉਹਨਾਂ ਦਾ ਭੋਜਨ ਖੁਰਾਕਾਂ, ਕਦੇ ਗੁੱਗੇ ਨੂੰ ਸੇਵੀਆਂ ਰਖਾਤੀਆਂ, ਕਦੇ ਸੁਲਤਾਨ ਦਾ ਰੋਟ ਪਕਵਾ ਦਿੱਤਾ। ਇਉਂ ਪਰਾਏ ਘਰਾਂ 'ਚ ਭੋਜਨ ਉਹਨਾਂ ਦੇ ਉਪਾਸਨਾ ਰੂਪੀ ਭੋਜਨ ਕਰਦੇ ਹਨ।
ਉਦਰੈ ਕਾਰਨ ਆਪਣੇ
ਉਹ ਆਪਦੇ ਪੇਟ ਤੋਰਨ ਵਾਸਤੇ ਹੇ ਭਾਈ ਬਾਹਲੇ ਭੇਖ ਕਰਦੇ ਹਨ, ਉਹ ਮੁਕਤ ਨਹੀਂ ਹੋ ਸਕਦੇ ਪਖੰਡੀ ਆਦਮੀ।
ਬਹਿਲੇ ਭੇਖ ਕਰੇਨ। ਅਭਿਆਗਤ ਸੇਈ ਨਾਨਕਾ
ਅਭਿਆਗਤ ਅਤਿਥੀ ਉਹ ਹਨ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਜਿਹੜੇ ਆਤਮ ਸਰੂਪ ਦੇ ਵਿੱਚ ਗਮਨ ਕਰਨ।
ਜੇ ਆਤਮ ਗੌਣ ਕਰੇਨ।
ਆਤਮਾ ਸਰੂਪ ਜੋ ਪਰਮੇਸ਼ਰ ਹੈ ਸਾਰਿਆਂ ਦਾ, ਸਰਬ ਓਰ ਸੇ ਤਾਂ ਮਰਸਾ ਕਰਕੇ ਪ੍ਰਾਪਤ ਰੂਪ, ਉਸ ਵਿੱਚ ਜਿਹੜੇ ਵਿਚਰਨਾ ਕਰਦੇ ਹੈ ਉਹ ਅਭਿਆਗਤ ਹੈ।
ਭਾਲ ਲਹਿਨ ਸਹੁ ਆਪਣਾ
ਆਪਣੇ ਸੌ ਪਤੀ ਅਕਾਲ ਪੁਰਖ ਦੀ ਜਿਹੜੇ ਖੋਜ ਕਰ ਲੈਂਦੇ ਹਨ, ਆਪਣੇ ਸਰੂਪ ਰੂਪੀ ਘਰ ਚ ਆਤਮ ਸਰੂਪ ਵਿੱਚ ਰਹਿਣਾ ਕਰਦੇ ਹਨ।
ਨਿਜ ਘਰ ਰਹਿਣ ਕਰੇਨ।
ਜੋ
ਪੌੜੀ ਅੰਬਰ ਧਰਤ ਵਿਛੋੜਿਆਨ
ਅੰਬਰ ਆਕਾਸ਼ ਤੇ ਧਰਤੀ ਇਹ ਦੋਵਾਂ ਨੂੰ ਪਹਿਲਾਂ ਇਹ ਇਕੱਠੇ ਸਨ, ਜਿਵੇਂ ਆਂਡੇ ਦੇ ਆਕਾਰ ਦਾ ਬ੍ਰਹਿਮੰਡ ਸੀ, ਇਹਨਾਂ ਨੂੰ ਮਾਰਨ ਭੰਨ ਕਰਕੇ ਵਿਛੋੜ ਦਿੱਤਾ ਹੈ।
ਵਿੱਚ ਸੱਚਾ ਅਸਰਾਉ।
ਇਹਨਾਂ ਦੇ ਵਿੱਚ ਜਿਹੜਾ ਜ਼ਮੀਨ ਤੇ ਅਸਮਾਨ 'ਚ ਫਰਕ ਪਾ ਦਿੱਤਾ ਹੈ, ਆਸਰਾ ਸੱਚੇ ਦਾ ਆਪਣਾ ਹੀ ਹੈ। ਇਹਦੇ ਵਿੱਚ ਸਾਰਿਆਂ ਦਾ ਆਸਰਾ ਰੂਪ ਆਪ ਹੀ ਅਧਿਸ਼ਟਾਨ ਸਰੂਪ।
ਘਰ ਦਰ ਸਭੂ ਸੱਚ ਹੈ
ਜਿੰਨੇ ਘਰ ਬਣੇ ਹੋਏ ਆ ਬ੍ਰਹਿਮੰਡਾਂ ਖੰਡਾਂ ਦੇ, ਜਿੰਨੇ ਦਰਵਾਜ਼ੇ ਬਣੇ ਹੋਏ ਹੈ, ਸਾਰਿਆਂ 'ਚ ਸੱਚਾ ਹੀ ਪਾਤਸ਼ਾਹ ਹੈ।
ਜਿਸ ਵਿੱਚ ਸੱਚਾ ਨਾਉ,
ਉਹਨਾਂ ਦਾ ਘਰ ਸਰੀਰ, ਉਹਨਾਂ ਦਾ ਦਰ ਮੁੱਖ ਸਚਾਈ ਵਾਲਾ ਸਫਲਾ ਹੈ, ਜਿਸ ਵਿੱਚ ਸੱਚੇ ਪਾਤਸ਼ਾਹ ਦਾ ਨਾਮ ਵਸਿਆ ਹੋਇਆ ਹੈ।
ਜਿਸ ਵਿੱਚ ਸੱਚਾ ਨਾਉ।
ਉਹਨਾਂ ਦੀ ਘਰ ਸਤਸੰਗਤ ਤੇ ਦਰ ਉਹਨਾਂ ਦਾ ਜਿਹੜਾ ਗਿਆਨ ਹੈ ਇਹ ਸੱਚਾ ਹੈ। ਘਰ ਅੰਤःਕਰਨ ਦਰ ਗਿਆਨ ਵਾਲਾ ਮੁਖ ਸੱਚਾ ਹੈ, ਜਿਸ ਵਿੱਚ ਸੱਚੇ ਪਾਤਸ਼ਾਹ ਦੇ ਨਾਮ ਦਾ ਪਿਆਰ ਹੈ।
ਜਿਸ ਵਿੱਚ ਸੱਚਾ ਨਾਉ। ਸਭ ਸੱਚਾ ਹੁਕਮ ਵਰਤਦਾ,
ਸਾਰਿਆਂ 'ਚ ਸੱਚੇ ਪਾਤਸ਼ਾਹ ਦਾ ਭਾਈ ਹੁਕਮ ਹੀ ਵਰਤ ਰਿਹਾ ਹੈ।
ਗੁਰਮੁਖ ਸੱਚ ਸਮਾਉ।
ਗੁਰਮੁਖਾਂ ਦਾ ਸੱਚ ਸਰੂਪ 'ਚ ਸਮਾ ਮਿਲਾਪ ਹੋਇਆ, ਮਿਲਣਾ ਹੋਇਆ ਹੈ।
ਸੱਚਾ ਆਪ ਤਖਤ ਸੱਚਾ,
ਆਪ ਮਹਾਰਾਜ ਸੱਚੇ ਪਾਤਸ਼ਾਹ ਹੈ, ਉਹਦਾ ਤਖਤ ਸਾਧ ਸੰਗਤ ਰੂਪੀ ਸੱਚਾ ਹੈ। ਸੱਚਾ ਆਪ ਹੈ, ਸਰੂਪ ਰੂਪੀ ਤਖਤ ਸੱਚਾ ਹੈ। ਸੱਚਾ ਆਪ ਹੈ, ਉਸਦਾ ਸੱਚਖੰਡ ਰੂਪੀ ਤਖਤ ਸੱਚਾ ਹੈ। ਸੱਚਾ ਆਪ ਹੈ, ਉਹਦਾ ਸੰਸਾਰ ਰੂਪੀ ਤਖਤ ਵੀ ਸੱਚਾ ਹੈ।
ਬਹਿ ਸੱਚਾ ਕਰੇ ਨਿਆਉ।
ਬੈਠ ਕੇ ਸੱਚਾ ਸਾਰਿਆਂ ਦੇ ਅੰਦਰ ਨਿਆਂ ਨਿਰਣਾ ਵੀ ਆਪ ਹੀ ਕਰਦਾ ਹੈ, ਪਾਪ ਪੁੰਨ ਦਾ।
ਸਭ ਸੱਚੋ ਸੱਚ ਵਰਤਦਾ,
ਸਾਰਿਆਂ ਵਿੱਚ ਭਾਈ ਸੱਚਾ ਨਿਸ਼ਚੈ ਕਰਕੇ ਵਰਤ ਰਿਹਾ ਹੈ।
ਗੁਰਮੁਖ ਅਲਖ ਲਿਖਾਈ।
ਗੁਰਮੁਖਾਂ ਨੂੰ ਅਲੱਖ ਸਰੂਪ ਦੀ ਗੁਰੂ ਸਾਹਿਬ ਜੀ ਨੂੰ ਗੁਰਾਂ ਦਾ ਲਿਖਾਉਣਾ ਕੀਤੀ ਹੈ।
ਵਾਹ ਵਾਹ ਸੱਚੇ ਪਾਤਸ਼ਾਹ,
ਇਸ ਕਰਕੇ ਗੁਰਮੁਖ ਜਪਦੇ ਰਹਿੰਦੇ ਹਨ, ਵਾਹ ਅਚਰਜ ਹੈ, ਵਾਹ ਵਿਸਮਾਦ ਰੂਪ ਹੈ ਸੱਚੇ ਪਾਤਸ਼ਾਹ।
ਤੂੰ ਸੱਚੀ ਨਾਈ।
ਤੂੰ ਆਪ ਸੱਚਾ ਹੈ, ਤੇਰੀ ਨਾਈ ਮਹਿਮਾ ਵੀ ਸੱਚੇ ਪਾਤਸ਼ਾਹ ਸੱਚੀ ਹੈ।
ਸਭ ਸੱਚੋ ਸੱਚ ਵਰਤਦਾ, ਗੁਰਮੁਖ ਅਲਖ ਲਖਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।
ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸ਼ਲੋਕ ਮਹੱਲਾ ਤੀਜਾ। ਰੈਣਾਇਰ ਮਾਹਿ ਅਨੰਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਕੱਲ ਮਹਾਰਾਜ ਸਾਹਿਬ ਜੀ ਦੇ ਰਾਮਕਲੀ ਦੀ ਪਹਿਲੀ ਵਾਰ ਦੇ 6 ਸ਼ਲੋਕ ਹੋਏ ਹਨ। ਹੁਣ ਸੱਤਵਾਂ ਸ਼ਲੋਕ ਸਤਿਗੁਰੂ ਅਮਰਦਾਸ ਮਹਾਰਾਜ ਸਾਹਿਬ ਤੀਜੇ ਪਾਤਸ਼ਾਹ ਜੀ ਆਰੰਭ ਕਰਦੇ ਹਨ। ਸ੍ਰੀ ਗੋਇੰਦਵਾਲ ਸਾਹਿਬ ਵਿੱਚ ਦੀਵਾਨ ਸਜਿਆ ਹੋਇਆ ਹੈ। ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਵੇਖ ਕਰਕੇ ਪ੍ਰਸੰਨ ਹੋ ਰਹੀਆਂ ਹਨ। ਜਿਵੇਂ ਚੰਦਰਮਾ ਪੂਰਨਮਾਸੀ ਦਾ ਵੇਖ ਕਰਕੇ ਸਮੁੰਦਰ ਉਛਾਲੇ ਮਾਰ ਕੇ ਚੜ੍ਹ ਜਾਂਦਾ ਹੈ, ਐ ਸੰਗਤਾਂ ਗੁਰੂ ਮਹਾਰਾਜ ਸਾਹਿਬ ਜੀ ਪੂਰਨ ਸਾਰੀਆਂ ਸ਼ਕਤੀਆਂ ਦੇ ਮਾਲਕ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਵੇਖ ਕੇ ਸੰਗਤ ਦੇ ਚਿੱਤ ਜਿਹੜੇ ਆ ਸਮੁੰਦਰ ਦੀ ਨਿਆਈ ਉਛਲ ਰਹੇ ਹਨ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਪ੍ਰਕਾਸ਼ ਦੁਆਰਾ ਜਨਮਾਂ ਜਨਮਾਂਤਰਾਂ ਦੀ ਸਿੱਖਾਂ ਦੀ ਤਪਸ਼ ਮੇਟ ਰਹੇ ਹਨ। ਗਰੀਬ ਨਵਾਜ ਜੀ ਲਿਵ ਲਗਾ ਕਰਕੇ ਵਾਹਿਗੁਰੂ ਦੇ ਸਰੂਪ ਦੀ ਸਾਖਿਆਤਤਾ ਕਰਾ ਰਹੇ ਹਨ। ਆਪ ਚੋਜੀ ਪਾਤਸ਼ਾਹ ਜੀ ਦੇ ਪਾਸ ਸਿੱਖਾਂ ਨੇ ਅੱਜ ਪ੍ਰਸ਼ਨ ਕੀਤੇ ਹਨ ਕਿ ਹੇ ਗਰੀਬ ਨਵਾਜ ਜੀ, ਸਾਡੀ ਆਪ ਦੇ ਚਰਨਾਂ 'ਚ ਬੇਨਤੀ ਹੈ।
ਸ਼ਲੋਕ ਮਹੱਲਾ ਤੀਜਾ। ਰੈਣਾਇਰ ਮਾਹਿ ਅਨੰਤ ਹੈ।
ਹੇ ਗਰੀਬ ਨਵਾਜ, ਰੈ ਨਾਮ ਹੈ ਕਿਰਨਾਂ ਦਾ ਤੇ ਐਰ ਨਾਮ ਹੈ ਕਿਰਨਾਂ ਵਾਲੇ ਦਾ ਘਰ ਜਿਸ ਦਾ ਹੋਵੇ। ਕਿਰਨਾਂ ਵਾਲਾ ਕੌਣ ਹੈ? ਚੰਦਰਮਾ ਹੈ ਤਾਂ ਸੂਰਜ ਵੀ, ਪਰ ਇੱਥੇ ਚੰਦਰਮਾ ਲੈਣਾ ਪ੍ਰਕਰਨ ਦੇ ਅਨੁਸਾਰ ਕਿਰਨਾਂ ਵਾਲਾ ਜੋ ਚੰਦਰਮਾ ਹੈ, ਐਨ ਘਰ ਹੈ ਕਿਰਨਾਂ ਵਾਲੇ ਚੰਦਰਮਾ ਦਾ ਜੋ ਕੌਣ? ਸਮੁੰਦਰ। ਸਮੁੰਦਰ ਵਿੱਚੋਂ ਇਹ ਚੰਦਰਮਾ ਕਹਿੰਦੇ ਆ ਪ੍ਰਗਟ ਹੋਇਆ ਹੈ। ਜਦੋਂ ਜਦੋਂ 14 ਰਤਨ ਕੱਢੇ ਸਨ, ਉਸ ਵੇਲੇ ਖੇਤੀਆਂ ਨਹੀਂ ਸੀ ਪਹਿਲਾਂ ਹੋਇਆ ਕਰਦੀਆਂ। ਖੇਤੀਆਂ ਦੇ ਅੰਦਰ ਫਲਾਂ ਅੰਦਰ ਰਸ ਭਰਨ ਵਾਸਤੇ ਚੰਦਰਮਾ ਨੂੰ ਪੈਦਾ ਕੀਤਾ। ਚੰਦਰ ਅਵਤਾਰ ਵਿੱਚ ਦਸਵੇਂ ਪਾਤਸ਼ਾਹ ਜੀ ਨੇ ਲਿਖਿਆ ਹੈ। ਅਤੇ ਦੂਜਾ ਮੋਹ ਨਹੀਂ ਸੀ ਪੁਰਖਾਂ ਦੇ ਨਾਲ ਕਾਂਤਾ ਦਾ ਹੁੰਦਾ, ਇਹ ਮੋਹ ਪੈਦਾ ਕਰਨ ਵਾਸਤੇ ਵੀ ਇਹ ਚੰਦਰਮਾ ਨੇ ਤਿੱਖੀਆਂ ਕਿਰਨਾਂ ਆਪਦੀਆਂ ਮਾਰ ਕੇ ਮੋਹ ਪੈਦਾ ਕੀਤਾ ਹੈ। ਇਸ ਪ੍ਰਕਾਰ ਇਸ ਚੰਦਰ ਅਵਤਾਰ ਦੇ ਵਿੱਚ ਬਚਨ ਆਉਂਦੇ ਹਨ। ਅਤੇ ਫਿਰ ਚੰਦਰਮਾ ਨੂੰ ਮਾਣ ਹੋ ਗਿਆ ਸੀ, ਉਹ ਗੁਰੂ ਪਤਨੀ ਦੇ ਸਰਾਫ ਕਰਕੇ ਸਾਧ ਸੰਗਤ ਜੀ ਚੰਦਰਮਾ ਵਧਣ ਘਟਣ ਲੱਗ ਗਿਆ ਸੀ। ਇਉਂ ਰਹਿ ਨਾਉ ਕਿਰਨਾਂ ਵਾਲਾ ਜੋ ਚੰਦਰਮਾ ਹੈ, ਉਹਦਾ ਐਰ ਘਰ ਕੌਣ ਹੈ? ਸਮੁੰਦਰ। ਸਮੁੰਦਰ ਲੈਣਾ ਇੱਥੇ ਸਮੁੰਦਰ ਵਿੱਚੋਂ ਜਿਵੇਂ 14 ਰਤਨ ਨਿਕਲੇ ਹਨ, ਇਸ ਪ੍ਰਕਾਰ ਸਤਿਗੁਰੂ ਮਹਾਰਾਜ ਸਾਹਿਬ ਵੀ ਆਪ ਸਮੁੰਦਰ ਦੀ ਨਿਆਈ ਹਨ।
ਕੂੜੀ ਆਵੈ ਰੈਣਾਇਰ ਮਾਹਿ ਅਨੰਤ ਹੈ।
ਰੈਣਾਰ ਕਿਰਨਾਂ ਵਾਲੇ ਜੋ ਗਿਆਨ ਰੂਪੀ ਕਿਰਨਾਂ ਵਾਲੇ ਸਤਿਗੁਰੂ ਚੰਦਰਮਾ ਦੀ ਨਿਆਈ ਹਨ, ਤੇ ਕਿਰਨਾਂ ਵਾਲੇ ਸਤਿਗੁਰਾਂ ਦਾ ਘਰ ਜੋ ਹੈ ਗੁਰੂ ਮਹਾਰਾਜ ਦਾ ਸਰੂਪ, ਉਹਦੇ 'ਚ ਸਭ ਕੁਝ ਹੈ, ਸਾਰੇ ਗਿਆਨ, ਸਾਰੇ ਧਿਆਨ, ਸਾਰੇ ਸੁੱਖ, ਸਾਰੇ ਆਨੰਦ ਹਨ।
ਕੂੜੀ ਆਵੈ ਜਾਏ।
ਅਨੰਤ ਅੰਤ ਤੋਂ ਰਹਿਤ ਬ੍ਰਹਮ ਗੁਰੂ ਸਾਹਿਬ ਦੇ ਹਿਰਦੇ 'ਚ ਵਸ ਰਹੇ ਆ। ਗੁਰੂ ਸਾਹਿਬ ਹੈ ਸਮੁੰਦਰ ਦੀ ਨਿਆਈ, ਉਹਨਾਂ ਦੇ ਹਿਰਦੇ 'ਚ ਮਹਾਰਾਜ ਸਾਹਿਬ ਜੀ ਚਿਦਾਕਾਸ਼ ਰੂਪ ਬ੍ਰਹਮ ਰੂਪ ਸੱਚੇ ਪਾਤਸ਼ਾਹ ਅੰਤ ਤੋਂ ਰਹਿਤ ਨਿਵਾਸ ਕਰ ਰਹੇ ਹਨ, ਪਰ ਸਾਰੇ ਗੁਰੂ ਸਾਹਿਬ ਤੋਂ ਲਾਭ ਨਹੀਂ ਜੀਵ ਲੈ ਰਹੇ। ਇਸੇ ਪ੍ਰਕਾਰ ਹੋਰ ਪ੍ਰਕਰਨ ਅਨੁਸਾਰ
ਰੈਣਾਇਰ ਮਾਹਿ ਅਨੰਤ ਹੈ।
ਕਿਰਨਾਂ ਵਾਲੇ ਦਾ ਘਰ ਕੌਣ ਹੈ? ਸਮੁੰਦਰ। ਸਮੁੰਦਰ ਚੋਂ ਲੈਣਾ ਸੰਸਾਰ। ਇਹ ਸੰਸਾਰ ਜਿਹੜਾ ਸਮੁੰਦਰ ਹੈ, ਇਹਦੇ ਵਿੱਚ ਹੀ ਅੰਤ ਤੋਂ ਰਹਿਤ ਪਰਮੇਸ਼ਰ ਆਪ ਨਿਵਾਸ ਕਰ ਰਿਹਾ ਹੈ। ਅੰਤ ਤੋਂ ਰਹਿਤ ਵਸਤੂਆਂ ਹਨ ਇਹ ਸੰਸਾਰ ਰੂਪੀ ਸਮੁੰਦਰ 'ਚ। ਸਤਸੰਗਤ ਵੀ ਇੱਕ ਸਮੁੰਦਰ ਹੈ, ਇਹਦੇ 'ਚ ਵੀ ਅਨੰਤ ਪਰਮੇਸ਼ਰ ਆਪ ਨਿਵਾਸ ਕਰ ਰਿਹਾ ਹੈ।
ਕੂੜੀ ਆਵੈ ਜਾਏ।
ਸਤਸੰਗਤ ਵਿੱਚੋਂ, ਸੰਸਾਰ ਵਿੱਚੋਂ ਸਤਿਗੁਰਾਂ ਤੋਂ ਲਾਭ ਲੈਣ ਵਾਲਾ ਕੋਈ ਭਾਗਾਂ ਵਾਲਾ ਹੈ। ਕਹਿੰਦੇ ਹਨ
ਕੂੜੀ ਆਵੈ ਜਾਏ।
ਜਿਨ੍ਹਾਂ ਦੀ ਕੂੜ ਵਿੱਚ ਬਿਰਤੀ ਲੱਗੀ ਹੋਈ ਹੈ, ਉਹ ਸੰਸਾਰ ਰੂਪੀ ਸਮੁੰਦਰ 'ਚ ਪੈਦਾ ਹੋਏ ਹੈ। ਉਹਨਾਂ ਤੋਂ 14 ਰਤਨ ਨਹੀਂ ਪ੍ਰਾਪਤ ਕੀਤੇ ਗਏ। ਜਿਵੇਂ 14 ਰਤਨ ਰਿੜਕ ਕੇ ਕੱਢੇ ਸਨ, ਇਉਂ ਗੁਣ ਨਹੀਂ ਅੰਦਰੋਂ 14 ਇੰਦਰੀਆਂ ਵਿੱਚ ਜਿਹੜੇ ਗੁਣ ਧਾਰਨੇ ਸੀ, ਨੇਤਰਾਂ ਨਾਲ ਮਹਾਰਾਜ ਦਰਸ਼ਨ ਕਰਨੇ, ਕੰਨਾਂ ਨਾਲ ਜਸ ਸੁਣਨਾ, ਇਹ ਰਤਨ ਨਹੀਂ ਇਹ ਨਿਕਾਲ ਸਕੇ। ਇਸ ਪਾਸੇ ਇਹ ਭੁੱਲ ਕਰਕੇ ਜੀਵ ਅਨੰਤ ਦੀ ਪ੍ਰਾਪਤੀ ਵਾਲੇ ਗੁਣ ਨਾ ਧਾਰਨ ਕੀਤੇ।
ਕੂੜੀ ਆਵੈ ਜਾਏ।
ਇਹ ਤਾਂ ਕੂੜ ਝੂਠ ਦੇ ਵਿੱਚ ਲੱਗੀ ਹੋਈ ਜਿਹੜੀ ਸ੍ਰਿਸ਼ਟੀ ਹੈ, ਉਹ ਆਉਣ ਜਾਣ 'ਚ ਹੀ ਲੱਗੀ ਹੋਈ ਹੈ। ਇਵੇਂ ਰਹਿਣਾਰ ਸੰਸਾਰ ਸਾਧ ਸੰਗਤ ਰੂਪੀ ਸਮੁੰਦਰ 'ਚ ਵੀ ਅਨੰਤ ਪਰਮੇਸ਼ਰ ਨਿਵਾਸ ਕਰਦਾ ਹੈ।
ਕੂੜੀ ਆਵੈ ਜਾਏ।
ਜਿਨ੍ਹਾਂ ਦੀ ਕੂੜ ਵਿੱਚ ਬਿਰਤੀ ਲੱਗੀ ਹੈ, ਉਹ ਆਉਂਦੇ ਜਾਂਦੇ ਜੰਮਦੇ ਮਰਦੇ ਰਹਿੰਦੇ ਹਨਗੇ, ਉਹ ਅਨੰਤ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰਦੇ। ਇਸੇ ਪ੍ਰਕਾਰ
ਰੈਣਾਇਰ ਮਾਹਿ ਅਨੰਤ ਹੈ।
ਰਹਿਣਾਰ ਸਮੁੰਦਰ ਰੂਪ ਜੋ ਸਤਿਗੁਰੂ ਹੈ, ਉਹਨਾਂ ਦੇ ਵਿੱਚ ਅਨੰਤ ਬ੍ਰਹਮ ਸਾਖਿਆਤ ਸਰੂਪ ਹੈ।
ਕੂੜੀ ਆਵੈ ਜਾਏ।
ਜਿਨ੍ਹਾਂ ਦੀ ਕੂੜੀ ਝੂਠੀ ਸਰਧਾ ਹੈ ਦੇਵੀ ਦੇਵਤਿਆਂ ਤੇ, ਉਹ ਆਉਂਦੇ ਜਾਂਦੇ ਜੰਮਦੇ ਮਰਦੇ ਰਹਿੰਦੇ ਹੈ, ਸਤਿਗੁਰੂ ਤੋਂ ਲਾਭ ਨਹੀਂ ਉਠਾਉਂਦੇ ਹਨ।
ਭਾਣੈ ਚੱਲੈ ਆਪਣੇ।
ਜਿਹੜੇ ਭਾਈ ਆਪਦੀ ਖੁਦ ਪਸੰਦੀ ਵੀ ਚੱਲਦੇ ਹਨ ਕਿ ਜਿਵੇਂ ਸਾਨੂੰ ਭਾਉਂਦਾ ਉਵੇਂ ਕਰਾਂਗੇ, ਮਹਾਰਾਜ ਦੀ ਕੱਛ ਪਾਉਣੀ ਵੀ ਚੰਗੀ ਨਹੀਂ ਸਮਝਦੇ ਤੇ ਨੰਗੇ ਲੰਗੋਟੀਆਂ ਤੇ ਧੋਤੀਆਂ ਪਾ ਕੇ ਨੰਗੇ ਰਹਿਣਾ ਹਰ ਰੋਜ਼ ਚੰਗੇ ਸਮਝਦੇ ਹਨ। ਸੋ ਇਸ ਪ੍ਰਕਾਰ ਦੀ ਹਾਲਤ ਹੈ, ਆਪਣੇ ਖੁਦ ਕੇਸ ਨਹੀਂ ਰੱਖਣੇ, ਚੱਟਮ ਚੱਟ ਹੋਣਾ ਚੰਗਾ ਸਮਝਦੇ ਹੈ। ਜੇ ਗੰਜਾ ਹੋਵੇ ਤਾਂ ਲੋਕ ਉਸ ਨੂੰ ਕਹਿੰਦੇ ਲੈ ਗੰਜਾ ਹੈ, ਫਿਰ ਸਿਰ ਢੱਕ ਕੇ ਰੱਖਣਾ ਪੈਂਦਾ। ਦਾੜ੍ਹੀ ਨਾ ਆਵੇ ਤਾਂ ਖੋਦਾ ਵੱਜਦਾ, ਪਰ ਦਾੜ੍ਹੀ ਆਪ ਬਣਾ ਬਣਾ ਕੇ ਪੈਸੇ ਦੇ ਕੇ ਇਸ ਤਰ੍ਹਾਂ ਦੇ ਬੇਵਕੂਫਪੁਣੇ ਦੇ ਕੰਮ ਕਰਨ ਵਿੱਚ ਪਰਮੇਸ਼ਰ ਤੋਂ ਬੇਮੁਖ ਹੋ ਰਹੇ ਹਨ।
ਭਾਣੈ ਚੱਲੈ ਆਪਣੇ।
ਆਪਣੇ ਖੁਦ ਪਸੰਦੀ ਚੱਲਦੇ ਵੀ ਜਿਵੇਂ ਸਾਨੂੰ ਚਿੱਤ ਕਰਦਾ ਉਵੇਂ ਕਰਾਂਗੇ। ਵਾਹਿਗੁਰੂ ਨੂੰ ਸੋਹਣਾ ਸਰੂਪ ਜਿਹਾ ਜਿਹਾ ਦਿੱਤਾ ਹੈ, ਉਦੋਂ ਵੱਧ ਕੇ ਕਿਵੇਂ ਬਣ ਜਾਣਗੇ ਸਿਰ ਮੂੰਹ ਮਨਾ ਕੇ। ਸੋ ਆਪਦੀ ਖੁਦ ਪਸੰਦੀ 'ਚ ਚੱਲਦੇ ਹਨ ਬੇਮੁਖ ਲੋਕ।
ਬਹੁਤੀ ਲਹੈ ਸਜਾਏ।
ਇਸ ਕਰਕੇ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਮੱਕੇ 'ਚ ਗੁਰੂ ਨਾਨਕ ਸਾਹਿਬ ਨੇ ਕਾਜ਼ੀਆਂ ਦੇ ਨਾਲ ਚਰਚਾ ਕਰਦਿਆਂ ਕਿਹਾ, ਜਨਮ ਸਾਖੀ ਦਾ ਵਾਕ ਹੈ, ਦਰਗਾਹ ਢੋਈ ਨਾ ਲਹੈ ਕਾਫਰ ਕੁੱਤਾ ਸ਼ੈਤਾਨ। ਉਹ ਦਰਗਾਹ 'ਚ ਢੋਈ ਨਹੀਂ ਲੈਣਗੇ ਜਿਹੜੇ ਸਾਬਤ ਸੂਰਤ ਰੱਬ ਬਣਾਈ, ਬੇਈਮਾਨ ਭੰਨ ਗਵਾਈ। ਦਰਗਾਹ ਢੋਈ ਨਾ ਲਹਿਆਨ, ਕਾਫਰ ਕੁੱਤੇ ਜੋਈ ਸਤਾਨ। ਇਹ ਸਾਧ ਸੰਗਤ ਜੀ ਨਿਰੰਕਾਰੀ ਹੁਲਾਸ ਵਿੱਚ ਬਚਨ ਆਉਂਦੇ ਹਨ। ਇਸ ਪ੍ਰਕਾਰ ਮਹਾਰਾਜ ਸਾਹਿਬ ਦੇ ਬਚਨ ਹਨ। ਹਾਂਜੀ,
ਬਹੁਤੀ ਲਹੈ ਸਜਾਏ।
ਬਹੁਤ ਹੀ ਸਜ਼ਾ ਪੱਥਰ ਦੀ ਜੂਨ 'ਚ ਪੈਣਗੇ ਜਿਹੜੇ ਕੇਸ ਕਤਲ ਕਰਾਉਂਦੇ ਹੈ, ਅਤੇ ਕਦੇ ਮਨੁੱਖਾ ਜਨਮ ਫੇਰ ਹੱਥ ਨਹੀਂ ਆਵੇਗਾ। ਪੱਥਰ ਬਣ ਕੇ ਤੁਸੀਂ ਟਿਕੇ ਰਹੋ, ਬਣੇ ਰਹੋ। ਇਸੇ ਪ੍ਰਕਾਰ ਬਹੁਤੀ ਸਜ਼ਾ ਨਰਕਾਂ ਦੀ ਲੈਣਗੇ। ਆਪਦੀ ਖੁਦ ਪਸੰਦੀ ਚੱਲਦੇ ਹਨ ਜਿਹੜੇ ਵਾਹਿਗੁਰੂ ਦੀ ਰਜ਼ਾ ਨਹੀਂ ਮੰਨਦੇ ਹਨ।
ਰੈਣਾਇਰ ਮਹਿ ਸਭ ਕਿਛ ਹੈ,
ਰੈਣਾਰ ਗੁਰੂ ਸਮੁੰਦਰ ਵਿੱਚ, ਸੰਸਾਰ ਰੂਪੀ ਸਮੁੰਦਰ 'ਚ, ਸਤਸੰਗਤ ਰੂਪੀ ਸਮੁੰਦਰ 'ਚ ਸਭ ਕੁਝ ਗੁਣ ਪਦਾਰਥ ਹਨ।
ਕਰਮੀ ਪੱਲੇ ਪਾਏ।
ਪਰ ਜਿਨ੍ਹਾਂ ਨੂੰ ਭਾਈ ਨਿਸ਼ਕਾਮ ਕਰਮ ਪਿਛਲੇ ਜਨਮਾਂ 'ਚ ਕੀਤੇ ਹੈ, ਉਹਨਾਂ 'ਤੇ ਗੁਰੂ ਸਾਹਿਬ ਦੀ ਕਰਮੀ ਕਿਰਪਾ ਹੁੰਦੀ ਹੈ, ਤੇ ਕਮਾਈ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਦੇ ਪੱਲੇ ਹਿਰਦੇ 'ਚ ਆ ਕੇ ਪ੍ਰਾਪਤ ਹੁੰਦੇ ਆ ਗੁਣ।
ਨਾਨਕ ਨੌ ਨਿਧ ਪਾਈਐ,
ਸਤਿਗੁਰੂ ਜੀ ਕਹਿੰਦੇ ਨਵੇਂ ਨਿਧੀਆਂ ਨੂੰ, ਧਰਮ ਅਰਥ ਕਾਮ ਮੋਖ ਚਾਰੇ ਪਦਾਰਥਾਂ ਨੂੰ, ਅਸਨ ਬਸਨ ਭੂ ਕਣਕ ਪੁੰਨ ਦਾਸੀ ਚੌਂਪ ਗੁਲਾਮ ਰਸਵਾਏ ਹੰਡਵਾਹੇ ਜਾਨੀਏ ਜੇ ਨੋ ਨਿਧ ਕੇ ਨਾਮ ਪਦਮ ਮਹਾਪਦਮ ਆਦਿਕ ਨਵੀਂ ਨਿਧੀਆਂ ਨਵਦਾ ਭਗਤੀ ਨਵਾਂ ਗੋਲਕਾਂ ਦਾ ਆਧਾਰ ਰੂਪ ਸਰੂਪ ਦੀ ਪ੍ਰਾਪਤੀ ਪਾਈ ਦੀ ਹੈ।
ਜੇ ਚੱਲੈ ਤਿਸੈ ਰਜਾਇ।
ਜੇ ਤਿਸ ਵਾਹਿਗੁਰੂ ਦੇ ਭਾਣੇ ਵਿੱਚ ਚੱਲੇ ਜੀਵ, ਆਪਣੀ ਮਨਮਤ ਛੱਡ ਦੇਵੇ।
ਮਹੱਲਾ ਤੀਜਾ। ਸਹਜੇ ਸਤਿਗੁਰ ਨਾ ਸੇਵਿਓ,
ਸ਼ਾਂਤੀ ਪੂਰਵਕ ਗੁਰੂ ਸਾਹਿਬ ਜੀ ਦੀ ਸਹਿਜ ਨਿਰਜਤਨ ਜੁੜ ਕਰਕੇ, ਸਹਿਜ ਧੀਰਜ ਦੇ ਨਾਲ, ਸਹਿਜ ਸੰਤੋਖ ਦੇ ਨਾਲ, ਸਹਿਜ ਸ਼ਾਂਤੀ ਦੇ ਨਾਲ ਗੁਰੂ ਸਾਹਿਬ ਜੀ ਨੂੰ ਸਹਿਜ ਗਿਆਨ ਦੀ ਪ੍ਰਾਪਤੀ ਵਾਸਤੇ ਸਤਿਗੁਰਾਂ ਦਾ ਸੇਵਨ ਨਾ ਕੀਤਾ।
ਵਿੱਚ ਹਉਮੈ ਜਨਮ ਬਿਨਾਸ।
ਇਹ ਹਉਮੈ ਕਰਦਾ ਰਿਹਾ ਕਿ ਮੇਰੇ ਵਰਗਾ ਕੌਣ ਹੈ, ਮੈਨੂੰ ਕੀ ਲੋੜ ਹੈ ਗੁਰੂ ਸਾਹਿਬ ਦਾ ਵੇਸ਼ ਧਾਰਨ ਕਰਨ ਦੀ। ਇਸ ਪ੍ਰਕਾਰ ਇਹਨੂੰ ਜਨਮ ਆਪਦਾ ਬਨਾਸ ਨਾਸ ਕਰ ਲਿਆ ਹੈ।
ਰਸਨਾ ਹਰ ਰਸ ਨਾ ਚਖਿਓ,
ਰਸਨਾ ਕਰਕੇ ਹਰੀ ਦੇ ਨਾਮ ਰਸ ਦਾ Kirtan ਦਾ ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕੱਟੀਏ, ਹਰੀ ਦੇ ਰਸ ਨੂੰ ਚੱਖਿਆ ਨਹੀਂ ਪ੍ਰੀਤ ਰੂਪੀ ਰਸਨਾ ਦੇ ਨਾਲ।
ਕਮਲ ਨਾ ਹੋਇਓ ਪ੍ਰਗਾਸ।
ਰਿਦਾ ਕੌਲ ਮੂਧਾ ਹੀ ਰਿਹਾ। ਜੋਗੀਆਂ ਪੁਰਖਾਂ ਦਾ ਮੱਤ ਹੈ ਕਿ ਖੱਬੇ ਪਾਸੇ ਨੂੰ ਮਾਸ ਦੀ ਬੋਟੀ ਜਿਹੜੀ ਹੈ ਉਹ ਖੱਬੇ ਪਾਸੇ ਨੂੰ ਝੁਕੀ ਰਹਿੰਦੀ ਹੈ। ਉਹ ਪ੍ਰਾਣਾਯਾਮ ਦੁਆਰਾ ਮੂਲ ਦੁਆਰੇ ਦੀ ਪੌਣ ਨੂੰ ਰੋਕ ਕਰਕੇ ਅਤੇ ਪ੍ਰਾਣਵਾਯੂ ਨੂੰ ਰੋਕ ਕੇ ਜਦੋਂ ਰਬੜ ਵਾਂਗੂ ਫੂਕ ਵਾਂਗੂ ਭਰਦੇ ਹੈ, ਉਦੋਂ ਸਿੱਧਾ ਰਿਦਾ ਕੌਲ ਕਰਕੇ ਦਸਵੇਂ ਦੁਆਰ ਚੋਂ ਜੋ ਯੋਗਾਨੰਦ ਹੈ ਉਸ ਰਸ ਨੂੰ ਪ੍ਰਾਪਤ ਕਰਦੇ ਹੈ। ਉਹਨਾਂ ਦੀ ਲੰਮੀ ਉਮਰ ਹੋ ਜਾਂਦੀ ਹੈ ਅਤੇ ਵਾਇ ਪਿੱਤ ਕਫ ਰੁਦਰ ਵਿਗਾੜ ਆਦਿਕਾਂ ਦੇ ਰੋਗ ਮਿਟ ਜਾਂਦੇ ਹੈ। ਇਸੇ ਪ੍ਰਕਾਰ
ਕਮਲ ਨਾ ਹੋਇਓ ਪ੍ਰਗਾਸ।
ਕਮਲ ਜਿਹੜਾ ਹੈ ਰਿਦਾ ਕਵਲ ਮਨ ਮਹਾਰਾਜ ਦੇ ਸਨਮੁਖ ਹੋਣਾ ਜਿਹੜਾ ਹੈ, ਇਹ ਸਨਮੁਖ ਨਹੀਂ ਹੋਇਆ, ਇਹ ਸਿੱਧਾ ਨਹੀਂ ਹੋਇਆ। ਇਹਦੇ ਅੰਦਰ ਕਰੁਣਾ ਮੈਤਰੀ ਮੁੱਤਾ ਉਪੇਖਿਆ ਆਦਿ ਕੇ ਪੰਖੜੀਆਂ ਵਿੱਚ ਗੁਰੂ ਸਾਹਿਬ ਦੇ ਗਿਆਨ ਰੂਪੀ ਸੂਰਜ ਦੀ ਕਿਰਨ ਨਹੀਂ ਪਈ। ਇਸ ਕਰਕੇ ਹਿਰਦਾ ਜਿਹੜਾ ਬੇਮੁਖ ਰਿਹਾ, ਪ੍ਰਕਾਸ਼ ਨਾ ਹੋਇਆ, ਗਿਆਨ ਦਾ ਪ੍ਰਕਾਸ਼ ਨਹੀਂ ਹੋਇਆ, ਸਵੈਨ ਭਉ ਪ੍ਰਕਾਸ਼ ਦਾ, ਜਿਸ ਕਰਕੇ ਬਾਸ਼ਨਾ ਦੀ ਵਾਦੀ ਮਿਟ ਜਾਂਦੀ, ਕਾਮ ਦੀ ਕਫ ਮਿਟ ਜਾਂਦੀ, ਰੋਸ ਰੂਪੀ ਰੋਸ ਰੁਦਰ ਵਿਗਾੜ ਮਿਟ ਜਾਂਦਾ। ਇਸ ਪ੍ਰਕਾਰ ਵਾਤ ਵਾਸ਼ਨਾ ਰੂਪੀ ਬਾਦੀ ਮਿਟ ਜਾਂਦੀ ਤੇ ਪਾਪਾ ਰੂਪੀ ਪਿੱਤ ਮਿਟ ਜਾਂਦੀ। ਇਉਂ ਕਵਲ ਪ੍ਰਕਾਸ਼ ਨਹੀਂ ਹੋਇਆ, ਹਿਰਦਾ ਕਵਲ ਮੂਧਾ ਹੀ ਰਿਹਾ, ਬੇਮੁਖ ਰਿਹਾ ਮਹਾਰਾਜ ਤੋਂ।
ਬਿਖ ਖਾਧੀ ਮਨਮੁਖ ਮੋਆ,
ਵਿਸ਼ਿਆਂ ਦੀ ਬੇਹੂਈ ਖਾਧੀ ਮਨਮੁਖ ਨੇ, ਇਸ ਪ੍ਰਕਾਰ ਮਨਮੁਖ ਜਿਹੜਾ ਹੈ ਮਿਰਤੂ ਦੇ ਵੱਸ ਹੋ ਗਿਆ।
ਮਾਇਆ ਮੋਹਿ ਵਿਨਾਸ਼।
ਮਾਇਆ ਦੇ ਮੋਹ ਵਿੱਚ ਲੱਗਾ ਹੋਇਆ ਵਾਰ-ਵਾਰ ਨਾਸ ਹੁੰਦਾ ਰਹਿੰਦਾ ਹੈ। ਮਾਇਆ ਦੇ ਮੋਹਨ ਪਰਮੇਸ਼ਰ ਵੱਲੋਂ ਇਹਨੂੰ ਨਾਸ ਕਰਤਾ ਬੇਮੁਖ ਕਰਨ ਰੂਪ।
ਇਕ ਉਸ ਹਰ ਕੇ ਨਾਮ ਵਿਣ,
ਇੱਕ ਭਾਈ ਕਰਤਾਰ ਹਰੀ ਅਕਾਲ ਪੁਰਖ ਦੇ ਅੰਮ੍ਰਿਤ ਨਾਮ ਜਪੇ ਤੋਂ ਬਗੈਰ
ਤ੍ਰਿਗ ਜੀਵਨ ਤ੍ਰਿਗ ਵਾਸ।
ਤਰਕਾਰ ਹੈ ਜਿਹੜਾ ਜੀਵ ਹੈ ਹੁਣ ਤੱਕ, ਤੇ ਤਰਕਾਰ ਦੀ ਵਾਸ਼ਨਾ ਜਿਹੜੀ ਹੋਰ ਜਿਉਣ ਦੀ, ਧਿਰਗ ਜੀਵਨ ਧਿਰਗ ਹੈ ਇਸ ਦਾ ਸੰਸਾਰ ਦੇ ਅੰਦਰ ਜਿਉਣਾ, ਤੇ ਤਰਕਾਰ ਹੈ ਵਾਸਾ ਘਰ ਆਦਿਕ ਜਿਹੜੇ ਇਹਨੂੰ ਮੰਨੇ ਆ, ਦੇਹ ਆਦਿਕ ਤਿੰਨ ਦੇਹਾਂ ਕਾਰਨ ਸੂਖਮ ਸਥੂਲ ਸੁਤਵਿਤ ਲੋਕ ਈਖਣਾ ਤੀਨੀ ਵਾਸ਼ਨਾ ਵੀ ਕਰਨੀ ਇਹਦੀ ਤਰਕਾਰ ਯੋਗ ਹੈ। ਰੌਲਾ ਨਾ ਪਾਓ ਭਜੰਗਿਓ ਵੀ, ਹੌਲੀ ਹੌਲੀ ਕੰਮ ਕਰੀਏ ਆਪਦਾ।
ਜਾ ਆਪੇ ਨਜ਼ਰ ਕਰੇ ਪ੍ਰਭ ਸੱਚਾ,
ਸੱਚਾ ਪ੍ਰਭੂ ਜੋ ਸਮਰੱਥ ਹੈ, ਜਦੋਂ ਆਪ ਕਿਰਪਾ ਦ੍ਰਿਸ਼ਟੀ ਕਰਦਾ ਹੈ
ਤਾਂ ਹੋਵੈ ਦਾਸਨ ਦਾਸ।
ਤਾਂ ਇਹ ਜੀਵ ਸਾਧ ਸੰਗਤ ਜੀ ਵਾਹਿਗੁਰੂ ਦੇ ਜਿਹੜੇ ਪਿਆਰੇ ਹੈ, ਉਹਨਾਂ ਦਾ ਮਨ ਬਾਣੀ ਸਰੀਰ ਕਰਕੇ ਸੇਵਕ ਬਣ ਜਾਵੇ। ਅੱਗੇ ਦਾਸ ਜਿਹੜੇ ਇੰਦਰੇ ਆ ਉਹਨਾਂ ਦਾ ਦਾਸ ਬਣਿਆ ਹੋਇਆ ਹੈ, ਇਹਨੂੰ ਡਸਦੇ ਰਹਿੰਦੇ ਆ, ਉਸ ਦਾਸ ਕਰਦੇ ਰਹਿੰਦੇ ਆ। ਵਾਹਿਗੁਰੂ ਦੇ ਪਿਆਰਿਆਂ ਦਾ ਸੇਵਕਾਂ ਦਾ ਸੇਵਕ ਮਨ ਬਾਣੀ ਸਰੀਰ ਕਰਕੇ ਹੋਵੇ, ਪੂਰਬਲੇ ਮਹਾਰਾਜ ਦੇ ਨਿਸ਼ਕਾਮ ਕਰਮਾਂ ਕਰਕੇ ਜਦੋਂ ਕਿਰਪਾ ਮਹਾਰਾਜ ਦੀ ਹੋਵੇ,
ਤਾਂ ਅਨਦਿਨ ਸੇਵਾ ਕਰੇ ਸਤਿਗੁਰੂ ਕੀ,
ਫਿਰ ਰਾਤ ਨੇ ਮਹਾਰਾਜ ਦਾਸਾਂ ਦਾ ਦਾਸ ਹੋ ਕੇ ਮਨ ਬਾਣੀ ਸਰੀਰ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਟਹਿਲ ਭਗਤੀ ਕਰੇ।
ਕਬਹਿ ਨਾ ਛੋਡੈ ਪਾਸ।
ਕਦੇ ਵੀ ਗੁਰੂ ਸਾਹਿਬ ਦਾ ਪਾਸਾ ਨਾ ਛੱਡੇ, ਮਹਾਰਾਜ ਸਾਹਿਬ ਦੀ ਸੰਗਤ 'ਚ ਰਹੇ ਹਰ ਵਕਤ।
ਜਿਉ ਜਲ ਮਹਿ ਕਮਲ ਅਲਿਪਤੁ ਵਰਤੈ,
ਗ੍ਰਸਤ ਵਿੱਚ ਰਹਿੰਦਾ ਹੋਇਆ ਵੀ ਐ ਨਿਰਲੇਪ ਰਵੇ, ਜਿਵੇਂ ਜਲ ਵਿੱਚ ਕੌਲ ਰਹਿੰਦਾ ਹੋਇਆ ਪਾਣੀ 'ਚੋਂ ਨਿਰਲੇਪ ਰਹਿੰਦਾ ਹੈ, ਇਉਂ ਪਦਾਰਥਾਂ 'ਚ ਨਿਰਲੇਪ ਰਹੇ।
ਤਿਉ ਵਿੱਚੇ ਗ੍ਰਹਿ ਉਦਾਸ।
ਇਸ ਪ੍ਰਕਾਰ ਗ੍ਰਸਤ ਵਿੱਚ ਰਹਿੰਦਾ ਹੋਇਆ ਉਪਰਾਮ ਹੋ ਕੇ ਰਹੇ, ਪਰਿਵਾਰ ਦੇ ਵਿੱਚ ਰਹਿੰਦਾ ਹੋਇਆ ਵਾਹਿਗੁਰੂ ਦੀ ਦਾਤ ਸਮਝੇ, ਮੋਹ ਨਾ ਕਰੇ ਤੇ ਡਿਊਟੀ ਆਪਣੀ ਬੇਸ਼ੱਕ ਦੇਈ ਜਾਵੇ। ਜਿਵੇਂ ਪਹਿਰੇਦਾਰ ਬੰਕ ਦਾ ਡਿਊਟੀ ਦਿੰਦਾ ਹੈ, ਪਰ ਉਹਦੇ ਅੰਦਰ ਇਹ ਮੇਰ ਨਹੀਂ ਹੁੰਦੀ ਕਿ ਮੇਰਾ ਖਜ਼ਾਨਾ ਹੈ, ਉਹ ਸਰਕਾਰੀ ਖਜ਼ਾਨਾ ਸਮਝਦਾ ਹੈ। ਇਉਂ ਜਿਹੜੀ ਡਿਊਟੀ ਹੈ ਕਰੀ ਜਾਵੇ, ਪਰ ਮੇਰ ਨਾ ਰੱਖੇ, ਮੇਰ ਵਾਹਿਗੁਰੂ ਦੀ ਸਮਝੇ ਕਿ ਉਸੇ ਦੀ ਇਹ ਦਾਤ
ਜਨ ਨਾਨਕ ਕਰੇ ਕਰਾਇਆ ਸਭ ਕੋ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਕਿਸੇ ਤੇ ਨਫ਼ਰਤ ਨਾ ਕਰੇ, ਨਾਮ 'ਚ ਐਸੀ ਲਿਵ ਲਾ ਕੇ ਜੁੜ ਜਾਵੇ, ਇਉਂ ਜਾਣੇ ਕਿ ਕਰਾਇਆ ਹੋਇਆ ਪੂਰਬਲੇ ਜੀਆਂ ਦੇ ਸੰਸਕਾਰਾਂ ਅਨੁਸਾਰ ਪਰਮੇਸ਼ਰ ਕਰਾਇਆ ਹੋਇਆ, ਉਹ ਪਰਮੇਸ਼ਰ ਦਾ ਸਭ ਕੋਈ ਕਰਦਾ, ਜਿਹੇ ਜਿਹੇ ਕਿਸੇ ਸੰਸਕਾਰ ਹੈ ਉਹ ਜਿਹਾ ਮਹਾਰਾਜ ਸਾਹਿਬ ਉਹਨਾਂ ਦੇ ਕਰਮਾਂ ਦਾ ਫਲ ਦੇ ਰਿਹਾ ਹੈ।
ਜਨ ਨਾਨਕ ਕਰੇ ਕਰਾਇਆ ਸਭ ਕੋ।
ਸਤਿਗੁਰੂ ਜੀ ਕਹਿੰਦੇ ਹਨ, ਪੂਰਬਲੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਈਸ਼ਵਰ ਫਲ ਪ੍ਰਦਾਤਾ ਹੈ, ਉਸਦਾ ਕਰਾਇਆ ਹੋਇਆ ਸਭ ਕੋਈ ਜੀਵ ਕਰਤੱਵ ਕਰਦੇ ਹਨ।
ਜਿਉ ਭਾਵੈ ਤਿਵ ਹਰ ਗੁਣ ਤਾਸ।
ਜਿਵੇਂ ਕਰਤਾਰ ਨੂੰ ਭਾਉਂਦਾ ਹਰੀ, ਉਹ ਗੁਣਾਂ ਦਾ ਖਜ਼ਾਨਾ ਹੈ, ਪਾਤਰ ਹੈ, ਉਹਦੀ ਰਜਾ ਵਿੱਚ ਚਰਨਾ ਕਰੇ, ਆਪਣੀ ਮਨਮਤ ਨਾ ਵਰਤੇ, ਅਤੇ ਜਿਹੜੇ ਔਗਣ ਹਨ ਉਹ ਸਾਡੀ ਵੱਲੋਂ ਹੋਏ ਹੈ ਤੇ ਗੁਣਾਂ ਦਾ ਦਾਤਾ ਪਰਮੇਸ਼ਰ ਹੈ, ਉਹ ਜਾਣੇ।
ਪੌੜੀ 36 ਜੁਗ ਗੁਵਾਰ ਸਾ।
ਸਿੱਖਾਂ ਨੂੰ ਪ੍ਰਸ਼ਨ ਕੀਤੇ ਮਹਾਰਾਜ ਤੀਜੇ ਪਾਤਸ਼ਾਹ ਦੇ ਪਾਸ ਕਿ ਮਹਾਰਾਜ ਜੀ 36 ਯੁੱਗ ਵਰਤਿਓ ਗਵਾਰੇ। ਪਹਿਲੇ ਪਾਤਸ਼ਾਹ ਨੇ ਕਿਹਾ ਹੈ ਤਾੜੀ ਲਾਈ ਸਿਰਜਣਹਾਰੇ, ਉਹ 36 ਯੁੱਗਾਂ ਦੀ ਗਿਣਤੀ ਕਿਹਨੇ ਸੱਚੇ ਪਾਤਸ਼ਾਹ ਕੀਤੀ ਸੀ? ਤਾਂ ਸੁਣ ਕੇ ਗੁਰੂ ਅਮਰਦਾਸ ਸਾਹਿਬ ਫਰਮਾਉਂਦੇ ਨੇ, ਗੁਰਸਿੱਖੋ,
36 ਜੁਗ ਗੁਵਾਰ ਸਾ।
ਜਦੋਂ 36 ਯੁੱਗ ਵਾਰ ਹਨੇਰਾ ਹੀ ਪਾ ਛੱਡਿਆ ਸੀ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਕੋਈ ਰਚਨਾ ਨਹੀਂ ਸੀ ਰਚੀ, ਅੰਧੇਰਾ ਸੀ ਬੜਾ ਭਾਰੀ 36 ਯੁੱਗਾਂ ਵਿੱਚ।
ਆਪੇ ਗਣਤ ਕੀਨੀ।
ਉਹਦੀ ਗਿਣਤੀ ਵੀ ਮਹਾਰਾਜ ਸਾਹਿਬ ਨੇ ਆਪ ਹੀ ਕੀਤੀ ਸੀ, ਹੋਰ ਕੌਣ ਗਿਣਤੀ ਕਰਨ ਵਾਲਾ ਦੂਜਾ ਸੀ? ਆਪ ਹੀ ਉਹਨਾਂ ਦੀ ਗਿਣਤੀ ਸੱਚੇ ਪਾਤਸ਼ਾਹ ਨੇ ਕੀਤੀ ਹੈ ਪਰਮੇਸ਼ਵਰ ਨੇ।
ਆਪੇ ਸ੍ਰਿਸ਼ਟ ਸਭ ਸਾਜੀਆਂ ਨੂੰ।
ਇਹ ਜਿੰਨੀ ਗੁਰਸਿੱਖੋ ਸ੍ਰਿਸ਼ਟੀ ਰਚਨਾ ਕੀਤੀ ਹੈ, ਇਹ ਆਪ ਹੀ ਵਾਹਿਗੁਰੂ ਨੇ ਸਾਜਣਾ ਕੀਤੀ ਹੈ।
ਆਪ ਮਤ ਦੀਨੀ।
ਆਪ ਹੀ ਜਿਹੜੀ ਮਤ ਗੁਰਮਤ ਦੀ ਮਤ ਦਿੱਤੀ ਹੈ, ਵਿਵਹਾਰਕ ਮਤ ਦਿੱਤੀ ਹੈ, ਸ਼ਾਸਤਰ ਗਿਆਨ ਦੀ ਮਤ ਦਿੱਤੀ ਹੈ, ਇਹ ਮਤ ਵੀ ਆਪ ਹੀ ਮਹਾਰਾਜ ਨੇ ਦੇਣਾ ਕੀਤੀ ਹੈ।
ਸਿਮਰਤ ਸਾਸਤ ਸਾਜਿਆਂ ਨੂੰ।
ਰਿਸ਼ੀਆਂ ਨੂੰ ਐਸੀ ਮਤ ਦਿੱਤੀ, ਰਿਸ਼ੀਆਂ ਨੇ ਸ਼ਾਸਤਰ 6 ਬਣਾਏ, ਫਿਰ ਸਿਮਰਤੀਆਂ ਬਣਾਈਆਂ।
ਪਾਪ ਪੁੰਨ ਗਣਤ ਗਣੀਨੀ।
ਉਹਨਾਂ ਦੇ 'ਚ ਪਾਪ ਹੈ, ਇਸ ਕਰਮ ਦਾ ਨਾਮ ਪਾਪ ਹੈ, ਇਸ ਦਾ ਨਾਮ ਪੁੰਨ ਹੈ। ਇਹ ਗਿਣਤੀ ਗਿਣਨਾ ਕੀਤੀ, ਹਿਸਾਬ ਕਿਤਾਬ ਕੀਤਾ ਵੇਦਾਂ ਸ਼ਾਸਤਰਾਂ ਵਾਲਿਆਂ ਨੇ।
ਜਿਸ ਬੁਝਾਏ ਸੋ ਬੁਝਸੀ।
ਜਿਸ ਨੂੰ ਮਹਾਰਾਜ ਸਾਹਿਬ ਬੁਝਾਉਂਦੇ ਸੀ ਉਹ ਪਿੱਛੇ ਬੁੱਝਦੇ ਸੀ, ਜਿਹਨੂੰ ਹੁਣ ਬੁਝਾਉਂਦੇ ਉਹ ਪਰਮੇਸ਼ਰ ਦੇ ਆਨੰਦ ਨੂੰ ਬੁੱਝਦੇ ਹਨ।
ਸੱਚੈ ਸ਼ਬਦ ਪਤੀਨੀ।
ਸੱਚੇ ਗੁਰਾਂ ਦੇ ਸ਼ਬਦ ਕਰਕੇ ਪ੍ਰਤੀਤ ਆਉਂਦੀ ਹੈ, ਭਰੋਸਾ ਆਉਂਦਾ ਹੈ। ਜਿਹੜਾ ਸੱਚੇ ਸ਼ਬਦ ਨੂੰ ਕਮਾਉਂਦਾ ਹੈ ਉਹਨੂੰ ਭਰੋਸਾ ਆ ਜਾਂਦਾ ਤੇ ਪ੍ਰਤੀਤ ਆਉਂਦਾ, ਉਹਦਾ ਮਨ ਪਤੀਨੀ ਪਤਿਆਇਆ ਆਉਂਦਾ, ਉਹਨੂੰ ਅਜਮਾਇਸ਼ ਹੋ ਜਾਂਦੀ ਹੈ ਸਾਰੀ ਕਿ ਸੋ ਗੁਰੂ ਸਾਹਿਬ ਜੀ ਦੱਸ ਰਹੇ ਹੈ ਇਹ ਠੀਕ ਹੈ।
ਸਭ ਆਪੇ ਆਪ ਵਰਤਦਾ।
ਆਪਣਾ ਆਪ ਰੂਪ ਵਾਹਿਗੁਰੂ ਸਾਰਿਆਂ 'ਚ ਭਾਈ ਵਰਤ ਰਿਹਾ ਹੈ।
ਆਪੇ ਬਖਸ਼ ਮਿਲਾਈ।
ਆਪ ਹੀ ਜਿਨ੍ਹਾਂ ਨੂੰ ਨਾਮ ਦੀ ਦਾਤ ਬਖਸ਼ੀ ਹੈ ਉਹਨਾਂ ਨੂੰ ਵਾਹਿਗੁਰੂ ਨੇ ਆਪ ਦੇ ਸਰੂਪ 'ਚ ਮੇਲ ਲਿਆ ਹੈ, ਉਹ ਹਰ ਵਕਤ ਇਉਂ ਜਾਪ ਕਰਦੇ ਹਨ।
ਵਾਹ ਵਾਹ ਸੱਚੇ ਪਾਤਸ਼ਾਹ,
ਹੇ ਵਾਹਿਗੁਰੂ, ਤੂੰ ਸੱਚਾ ਹੈ, ਪਾਤਸ਼ਾਹ ਦੁਨੀਆ ਦਾ ਭਾਵ ਮਾਲਕ ਹੈ ਅਤੇ ਵਾਹ ਅਚਰਜ ਰੂਪ ਹੈ, ਤੂੰ ਸੱਚੀ ਨਾਈ ਮਹਿਮਾ ਵਾਲਾ ਹੈ।
ਤੂੰ ਸੱਚੀ ਨਾਈ।